ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕਾਲੀਆਂ ਤੋਰੀਆਂ ਦੀ ਸਬਜ਼ੀ। ਤੇ ਜਿਵੇਂ ਕਿ ਇਹ ਕਈ ਕਈ ਤਰੀਕਿਆਂ ਨਾਲ ਬਣਾਈ ਜਾਂਦੀ ਹੈਗੀ, ਹਰ ਇੱਕ ਘਰ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਬਣਾਈ ਜਾਂਦੀ ਹੈ ਤੋਰੀਆਂ ਦੀ ਸਬਜ਼ੀ। ਤੇ ਅੱਜ ਆਪਾਂ ਜਿਹੜਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ, ਤੇ ਬਹੁਤ ਹੀ ਵਧੀਆ ਤਰੀਕਾ ਜੀ। ਤੇ ਜਿਹੜੇ ਤੋਰੀਆਂ ਨਹੀਂ ਵੀ ਖਾਂਦੇ ਤੇ ਉਹ ਵੀ ਬੜੇ ਖੁਸ਼ ਹੋ ਕੇ ਇਹ ਤੋਰੀਆਂ ਦੀ ਸਬਜ਼ੀ ਖਾਣਗੇ, ਜਿਹੜੇ ਤਰੀਕੇ ਨਾਲ ਆਪਾਂ ਅੱਜ ਬਣਾਵਾਂਗੇ ਸਬਜ਼ੀ। ਤੇ ਜੇਕਰ ਤੁਹਾਡੇ ਬੱਚੇ ਵੀ ਤੋਰੀਆਂ ਨਹੀਂ ਪਸੰਦ ਕਰਦੇ ਤਾਂ ਬੱਚੇ ਵੀ ਮੰਗ ਮੰਗ ਕੇ ਖਾਣਗੇ ਇਹ ਸਬਜ਼ੀ ਇਸ ਤਰੀਕੇ ਨਾਲ ਬਣਾਈ ਹੋਈ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ। ਤੇ ਇਹਦੇ ਲਈ ਆਪਾਂ ਨੇ ਲੈ ਲਈਆਂ ਤੋਰੀਆਂ, ਤਾਜ਼ੀਆਂ ਤੋਰੀਆਂ ਲੈਤੀਆਂ ਆਪਾਂ ਨੇ ਇਹ ਬਿਲਕੁਲ। ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਏ ਤੇ ਸਾਫ਼ ਕਰ ਲਿਆ ਏ ਉੱਤੋਂ। ਤੇ ਕਈ ਤਾਂ ਇਹਨਾਂ ਨੂੰ ਭੈਣਾਂ ਇਹ ਛਿੱਲ ਲੈਂਦੀਆਂ ਤੋਰੀਆਂ ਨੂੰ, ਪਰ ਆਪਾਂ ਇਹ ਛਿੱਲ ਕੇ ਨਹੀਂ ਬਣਾਉਂਦੇ, ਆਪਾਂ ਇਸੇ ਤਰੀਕੇ ਨਾਲ ਹੀ ਬਣਾਵਾਂਗੇ ਇਹਨਾਂ ਨੂੰ, ਛਿੱਲਣਾ ਨਹੀਂ ਹੈਗਾ ਆਪਾਂ ਨੇ ਇਹਨਾਂ ਨੂੰ। ਤੇ ਇਹ ਜਿਹੜੇ ਦੋਨੋਂ ਸਾਈਡ ਤੋਂ ਇਸ ਤਰੀਕੇ ਨਾਲ ਇਹਦੇ ਹੈਗੇ ਹੈਗੇ ਕੰਨੀਆਂ ਇਹਦੀਆਂ, ਤੇ ਇਹ ਆਪਾਂ ਕੱਟ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਨੇ ਤੋਰੀਆਂ ਨੂੰ ਕੱਟ ਲੈਣਾ ਜੀ ਦੋਨਾਂ ਸਾਈਡਾਂ ਤੋਂ। ਇਸ ਤਰੀਕੇ ਨਾਲ ਜੀ ਆਪਾਂ ਸਾਰੀਆਂ ਤੋਰੀਆਂ ਸਾਈਡਾਂ ਤੋਂ ਕੱਟ ਲਈਆਂ ਏ। ਤੇ ਬਹੁਤ ਹੀ ਵਧੀਆ ਤਰੀਕਾ ਜੀ ਇਹ, ਬਿਲਕੁਲ ਨਵਾਂ ਤਰੀਕਾ ਸਬਜ਼ੀ ਬਣਾਉਣ ਦਾ ਇਸ ਤਰੀਕੇ ਨਾਲ। ਤੇ ਸਾਰੀਆਂ ਤੋਰੀਆਂ ਦੇ ਜੀ ਆਪਾਂ ਇਸ ਤਰੀਕੇ ਨਾਲ ਪੀਸ ਕਰ ਲੈਣੇ ਆ। ਤੇ ਏਡੇ ਏਡੇ ਆਪਾਂ ਨੇ ਪੀਸ ਕਰ ਲਏ। ਤੇ ਜੇਕਰ ਤੁਹਾਨੂੰ ਜ਼ਿਆਦਾ ਵੱਡੇ ਲੱਗਦੇ ਤਾਂ ਤੁਸੀਂ ਇਦੋਂ ਥੋੜੇ ਜਿਹੇ ਛੋਟੇ ਕਰ ਸਕਦੇ ਆ ਪੀਸ। ਤੇ ਆਪਾਂ ਇਸ ਤਰੀਕੇ ਨਾਲ ਏਡੇ ਏਡੇ ਪੀਸ ਕਰ ਲੈਣੇ ਆਂਗੇ ਤੋਰੀਆਂ ਦੇ। ਤੇ ਇੱਥੇ ਆਪਾਂ ਇੱਕ ਚੌਪਰ ਲੈ ਲੈਣਾ ਜੀ, ਤੇ ਇਹਦੇ ਵਿੱਚ ਆਪਾਂ ਮੋਟੇ-ਮੋਟੇ ਪਿਆਜ਼ ਕੱਟ ਕੇ ਪਾ ਲੈਣੇ। ਆਪਾਂ ਨੇ ਦੋ ਪਿਆਜ਼ ਲੈਤੇ ਹੈਗੇ, ਤੇ ਇਸ ਤਰੀਕੇ ਨਾਲ ਮੋਟੇ-ਮੋਟੇ ਕੱਟ ਕੇ ਪਾ ਲਾਂਗੇ ਆਪਾਂ। ਤੇ ਦੋ ਹੀ ਆਪਾਂ ਨੇ ਹਰੀਆਂ ਮਿਰਚਾਂ ਲੈਤੀਆਂ ਜੀ, ਹਰੀਆਂ ਮਿਰਚਾਂ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਤਿੰਨ ਆਪਾਂ ਇੱਥੇ ਲੈਤੀਆਂ ਜੀ ਲਸਣ ਦੀਆਂ ਕਲੀਆਂ, ਇਹ ਵੀ ਪਾ ਲਾਂਗੇ ਇਹਦੇ ਵਿੱਚ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਚੌਪ ਕਰ ਲਾਂਗੇ ਚੌਪਰ 'ਚ। ਇਸ ਤਰੀਕੇ ਨਾਲ ਆਪਾਂ ਇਹ ਚੌਪਰ ਦੇ ਵਿੱਚ ਚੌਪ ਕਰ ਲਏ, ਬਰੀਕ ਬਰੀਕ ਹੋ ਗਏ ਇਹ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਲਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਧਨੀਆ ਪਾਊਡਰ, ਇਹ ਛੋਟਾ ਚਮਚੀ ਹੈ ਮੇਰੇ ਕੋਲ, ਤੇ ਦੋ ਚਮਚ ਆਪਾਂ ਧਨੀਆ ਪਾਊਡਰ ਦੇ ਪਾਵਾਂਗੇ ਇਹ 'ਚ। ਇੱਕ ਚਮਚ ਇੱਥੇ ਆਪਾਂ ਪਾਵਾਂਗੇ ਜੀ ਚਾਟ ਮਸਾਲਾ, ਇਹਦੇ ਨਾਲ ਚਟਪਟਾ ਟੇਸਟ ਆ ਜਾਊਗਾ ਵਧੀਆ। ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ ਜੀ ਇਹਦੇ ਵਿੱਚ, ਕਿਉਂਕਿ ਆਪਾਂ ਨੇ ਹਰੀ ਮਿਰਚ ਵੀ ਪਾਈ ਹੋਈ ਹੈਗੀ। ਲਾਲ ਮਿਰਚ ਪਾਊਡਰ ਥੋੜਾ ਹੀ ਪਾਵਾਂਗੇ ਆਪਾਂ। ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਜੀ। ਹਲਦੀ ਪਾਊਡਰ ਪਾ ਲਾਂਗੇ ਇੱਕ ਚਮਚ।
ਸਵਾਦ ਦੇ ਅਨੁਸਾਰ ਨਮਕ ਪਾ ਲੈਣਾ ਜੀ ਤੁਸੀਂ, ਇੱਕ ਚਮਚਾ ਆਪਾਂ ਨੇ ਨਮਕ ਦਾ ਲੈਤਾ ਇਹਦੇ ਵਿੱਚ। ਤੇ ਹੁਣ ਆਪਾਂ ਥੋੜਾ ਜਿਹਾ ਹਰਾ ਧਨੀਆ ਪਾ ਦਾਂਗੇ ਜੀ ਇਹਦੇ ਵਿੱਚ, ਕੱਟਿਆ ਹੋਇਆ, ਬਰੀਕ ਕੱਟਿਆ ਹੋਇਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਨੇ। ਤੇ ਇਸ ਤਰੀਕੇ ਦਾ ਆਪਣਾ ਮਸਾਲਾ ਇਹ ਤਿਆਰ ਕਰ ਲਿਆ ਜੀ ਆਪਾਂ ਨੇ। ਤੇ ਹੁਣ ਆਪਾਂ ਇਹ ਜਿਹੜੀਆਂ ਤੋਰੀਆਂ ਲਈਆਂ ਤੇ ਇਹਨਾਂ 'ਚ ਕੱਟ ਲਗਾਵਾਂਗੇ ਆਪਾਂ ਇੱਕ ਇੱਕ, ਇਸ ਤਰੀਕੇ ਨਾਲ ਕੱਟ ਲਗਾ ਲਾਂਗੇ ਆਪਾਂ, ਇੱਕ ਇੱਕ ਕੱਟ ਲਗਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਭਰਾਂਗੇ ਇਸ ਤਰੀਕੇ ਨਾਲ, ਚੰਗੀ ਤਰ੍ਹਾਂ ਮਸਾਲਾ ਭਰ ਲੈਣਾ ਸਾਰਾ ਇਹਦੇ ਵਿੱਚ ਤੋਰੀਆਂ 'ਚ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਸਾਲੇ ਨਾਲ ਇਹ ਭਰ ਲੈਣੀਆਂ ਵਿੱਚੋਂ। ਠੀਕ ਆ ਨਾ, ਭਰੀ ਗਈ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਤੋਰੀਆਂ ਦੇ ਵਿੱਚ ਕੱਟ ਲਗਾ ਲੈਣਾ ਜੀ ਇੱਕ ਇੱਕ, ਤੇ ਸਾਰੀਆਂ ਤੋਰੀਆਂ ਆਪਾਂ ਇਸੇ ਤਰੀਕੇ ਨਾਲ ਹੀ ਭਰ ਲਾਂਗੇ। ਤੇ ਸਾਰੀਆਂ ਤੋਰੀਆਂ ਜੀ ਆਪਾਂ ਇਸ ਤਰੀਕੇ ਨਾਲ ਭਰ ਲਈਆਂ ਇਹ ਸਾਰੇ ਪੀਸ। ਤੇ ਇਧਰ ਆਪਾਂ ਨੇ ਰੱਖ ਲਿਆ ਇੱਕ ਫਰਾਈ ਪੈਨ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ। ਤੇ ਸਰੋਂ ਦੇ ਤੇਲ ਦਾ ਤੜਕਾ ਲਾਵਾਂਗੇ ਜੀ ਆਪਾਂ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਜੀ। ਤੇਲ ਆਪਣਾ ਗਰਮ ਹੋ ਗਿਆ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਰਾਈ। ਤੇ ਹੁਣ ਆਪਾਂ ਸਾਰੀਆਂ ਤੋਰੀਆਂ ਜੀ ਇਹਦੇ ਵਿੱਚ ਕੱਲੀ ਕੱਲੀ ਕਰਕੇ ਰੱਖ ਦਾਂਗੇ ਇਸ ਤਰੀਕੇ ਨਾਲ, ਸਾਰੇ ਤੋਰੀਆਂ ਦੇ ਪੀਸ। ਤੇ ਸਾਰੀਆਂ ਤੋਰੀਆਂ ਆਪਾਂ ਇਸ ਤਰੀਕੇ ਨਾਲ ਰੱਖ ਲਈਆਂ ਜੀ। ਤੇ ਹੁਣ ਜਿਹੜਾ ਇਹ ਬਚਿਆ ਹੋਇਆ ਮਸਾਲਾ ਸੀਗਾ ਥੋੜਾ ਜਿਹਾ, ਤੇ ਇਹ ਵੀ ਆਪਾਂ ਇਹਨਾਂ ਦੇ ਉੱਤੇ ਪਾ ਦਾਂਗੇ। ਤੇ ਹੁਣ ਆਪਾਂ ਜਿਹੜਾ ਬਚਿਆ ਹੋਇਆ ਮਸਾਲਾ ਸੀ ਜੀ, ਉਹ ਵੀ ਉੱਪਰ ਆਪਾਂ ਨੇ ਪਾਤਾ ਤੋਰੀਆਂ ਦੇ। ਤੇ ਹੁਣ ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਢੱਕ ਕੇ ਪਕਾਵਾਂਗੇ। ਉੱਤੋਂ ਆਪਾਂ ਢੱਕ ਦਾਂਗੇ ਇਹਨਾਂ ਨੂੰ, ਤੇ ਮੀਡੀਅਮ ਫਲੇਮ ਤੇ ਆਪਾਂ ਪੰਜ ਸੱਤ ਮਿੰਟ ਇਹਨੂੰ ਸੇਕ ਲੱਗਣ ਦੇਵਾਂਗੇ। ਤੇ ਇੱਕ ਵਾਰੀ ਦੁਬਾਰੇ ਢੱਕ ਕੇ ਪਕਾ ਲਾਂਗੇ ਤਾਂ ਕਿ ਇਹ ਤੋਰੀਆਂ ਕੱਚੀਆਂ ਨਾ ਰਹਿਣ ਤੇ ਚੰਗੀ ਤਰ੍ਹਾਂ ਪੱਕ ਜਾਣ।
ਪਾਸੇ ਆਪਾਂ ਪਲਟ ਦਾਂਗੇ ਇੱਕ ਵਾਰ ਇਹਨਾਂ ਦੇ ਫਿਰ ਤੋਂ, ਹਲਕੇ ਹਲਕੇ ਹੱਥ ਨਾਲ ਹੀ ਇਸ ਤਰੀਕੇ ਨਾਲ ਆਪਾਂ ਇਹਦੇ ਪਾਸੇ ਪਲਟ ਦਾਂਗੇ ਸਾਰੀਆਂ ਤੋਰੀਆਂ ਦੇ। ਆਪਾਂ ਇਹਨੂੰ ਫਿਰ ਢੱਕ ਕੇ ਪਕਾ ਲਾਂਗੇ ਜੀ। ਤੇ ਇਹ ਵੇਖੋ ਜੀ, ਆਪਣੀ ਸਬਜ਼ੀ ਇੱਕਦਮ ਪੱਕ ਕੇ ਤਿਆਰ ਹੋ ਗਈ ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਸਬਜ਼ੀ ਆਪਣੀ ਬਣੀ ਹੈ। ਵੇਖਣ 'ਚ ਵੀ ਬਹੁਤ ਜ਼ਿਆਦਾ ਵਧੀਆ ਟੇਸਟੀ ਲੱਗਦੀ ਹੈ ਤੇ ਖਾਣ 'ਚ ਤਾਂ ਇਦੋਂ ਵੀ ਜ਼ਿਆਦਾ ਟੇਸਟੀ ਹੋਊਗੀ। ਤੇ ਵੇਖਣ 'ਚ ਜੀ ਕਰਦਾ ਵੀ ਖਾ ਲਈਏ ਫਟਾਫਟ ਇਹਨੂੰ ਸਬਜ਼ੀ ਨੂੰ। ਤੇ ਹੁਣ ਆਪਾਂ ਇਹ ਗੈਸ ਬੰਦ ਕਰ ਦਾਂਗੇ। ਤੇ ਇਹ ਵੇਖੋ ਜਿਹੜਾ ਸਾਰਾ ਤੇਲ ਆ ਗਿਆ ਬਾਹਰ, ਹੁਣ ਸਬਜ਼ੀ 'ਚ ਪੱਕ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਹੁਣ ਇੱਥੇ ਆਪਾਂ ਬਰੀਕ ਬਰੀਕ ਧਨੀਆ ਕੱਟ ਲਿਆ ਜੀ, ਤੇ ਉਹ ਆਪਾਂ ਪਾ ਦਾਂਗੇ ਉੱਪਰ। ਤੇ ਜਿਹੜੇ ਨਹੀਂ ਖਾਂਦੇ ਜੀ ਤੋਰੀਆਂ ਦੀ ਸਬਜ਼ੀ, ਉਹ ਵੀ ਇਸ ਤਰੀਕੇ ਦੀ ਸਬਜ਼ੀ ਬਣੀ ਹੋਈ ਤੇ ਕੌਲੀਆਂ ਚੱਟ ਜਾਣਗੇ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ, ਟੇਸਟੀ ਚਟਪਟੀ ਤੋਰੀਆਂ ਦੀ ਸਬਜ਼ੀ। ਇਸ ਤਰੀਕੇ ਨਾਲ ਜੀ ਤੁਸੀਂ ਵੀ ਜ਼ਰੂਰ ਇੱਕ ਵਾਰ ਸਬਜ਼ੀ ਬਣਾ ਕੇ ਜ਼ਰੂਰ ਖਾਣੀ ਜੀ, ਤੇ ਬਹੁਤ ਜ਼ਿਆਦਾ ਪਸੰਦ ਆਊਗੀ ਤੁਹਾਨੂੰ ਇਹ ਸਬਜ਼ੀ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆਂ ਜੀ ਕਿਸੇ ਹੋਰ ਵੀਡੀਓ ਨਾਲ।